ਇੱਕ ਉਹ ਵਿਚਾਰਾ ਮਾਰਤਾ ਸ਼ਰੀਫ ਬੰਦਾ ਕੱਪੜਿਆਂ ਵਾਲਾ, ਉਹ ਪਤਾ ਨਹੀਂ ਕੀ ਵੈਲਵੇਅਰ, ਪਤਾ ਨਹੀਂ ਕੀ ਉਹਨੂੰ ਕਹਿੰਦੇ ਸੀਗੇ, ਮਸ਼ਹੂਰ ਸੀਗਾ ਉਹ ਬੜਾ ਕੱਪੜਿਆਂ ਦਾ ਵਿੱਚ, ਵੇਅਰ ਵੈਲ ਵਾਲਾ। ਉਹ ਬੜੀਆਂ ਉਹਦਾ ਗੀਤਾਂ ਗੂਤਾਂ 'ਚ ਵੀ ਜ਼ਿਕਰ ਆਇਆ। ਸੰਜੇ ਵਰਮਾ, ਉਹ ਮਾਰਤਾ ਵਿਚਾਰਾ। ਮਾਰਿਆ, ਮਾਰਨ ਤੋਂ ਬਾਅਦ ਜ਼ਿੰਮੇਵਾਰੀ ਕਿਹਨੇ ਲਈ ਹੈ? ਜ਼ਿੰਮੇਵਾਰੀ ਕਿਹੜੇ ਗਰੁੱਪ ਨੇ ਲਈ ਹੈ? ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ। ਉਹ ਕਿੱਥੇ ਬੈਠਾ ਬਈ? ਸਾਬਰਮਤੀ ਜੇਲ੍ਹ ਦੇ ਵਿੱਚ ਬੈਠਾ, ਗੁਜਰਾਤ ਦੇ ਵਿੱਚ। ਕਿਹਦੀ ਪੁਸ਼ਤ ਪਨਾਹੀ ਹੈ? ਬੀਜੇਪੀ ਦੀ। ਉਹਦੇ ਲਈ ਵੱਖਰਾ ਕਾਨੂੰਨ ਬਣਾਇਆ ਗਿਆ ਵੀ ਜੇ ਕਿਸੇ ਸੂਬੇ ਦੀ ਪੁਲਿਸ ਨੇ ਕੋਈ ਪੁੱਛਗਿੱਛ ਕਰਨੀ ਆ ਕੇ ਲਾਰੈਂਸ ਬਿਸ਼ਨੋਈ ਤੋਂ ਕਿ ਕਿਸੇ ਦੇ ਸੰਬੰਧ 'ਚ, ਤਾਂ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਉਹਨੂੰ ਰਿਮਾਂਡ ਤੇ ਨਹੀਂ ਲਿਜਾ ਸਕਦੇ। ਇਹੋ ਜਿਹੇ ਬੈਠੇ ਬੰਦਿਆਂ ਨੇ ਯਾਰ ਹਜ਼ਾਰਾਂ ਸੈਂਕੜੇ ਬੰਦੇ ਸਾਡੇ ਪੰਜਾਬ 'ਚ ਮਰਵਾਤੇ ਤੇ ਰੋਜ਼ ਫਿਰੌਤੀਆਂ ਦੇ ਸੁਨੇਹੇ ਫੋਨ ਆ ਰਹੇ ਆ, 10 ਲੱਖ ਦੇ ਦਿਓ, 20 ਲੱਖ ਦੇ ਦਿਓ, 30 ਲੱਖ ਦੇ ਦਿਓ। ਉਹਨਾਂ ਬੰਦਿਆਂ ਨੂੰ ਤੁਸੀਂ ਜਮਾਈ ਬਣਾ ਕੇ ਰੱਖਿਆ ਹੋਇਆ ਜੇਲ੍ਹਾਂ ਦੇ ਵਿੱਚ। ਇੱਥੇ ਉਹੋ ਜਿਹੇ ਬੰਦਿਆਂ ਦੀਆਂ ਤੁਹਾਡੇ ਪੁਲਿਸ ਥਾਣਿਆਂ ਦੇ ਵਿੱਚ, ਤੁਹਾਡੇ ਸੀਆਈਏ ਦੇ ਦਫ਼ਤਰਾਂ ਦੇ ਵਿੱਚ ਇੰਟਰਵਿਊਆਂ ਹੋ ਜਾਂਦੀਆਂ ਨੇ। ਜਿਹੜੇ ਇੰਟਰਵਿਊ ਕਰਾਉਣ ਵਾਲੇ ਤੁਹਾਡੇ ਅਫਸਰ ਐ, ਹੁਣ ਤੱਕ ਫੜੇ ਗਏ? ਤੇ ਇਹ ਉਹਨਾਂ ਗੈਂਗਸਟਰਵਾਦ ਦੀ ਆੜ ਦੇ ਵਿੱਚ ਆਪਦੇ ਸਟਾਲ ਵਧਾਉਣ ਦੇ ਮਾਰੇ, ਆਪਦੀਆਂ ਫੀਤੀਆਂ ਲਵਾਉਣ ਦੇ ਮਾਰੇ ਸਾਡੇ ਮੁੰਡਿਆਂ ਨੂੰ ਮਾਰ ਰਿਹਾ ਚੱਕ ਚੱਕ ਮੁਕਾਬਲਿਆਂ ਦੇ ਵਿੱਚ। ਨੰਬਰ ਪੂਰੇ ਕਰ ਰਹੇ ਆ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਰਹੇ ਆ ਵੀ ਦੇਖੋ ਜੀ, ਆਹ ਜੁਰਮ ਹੋਇਆ ਸੀ, ਬੰਦੇ ਮਾਰਤੇ, ਆਹ ਜੁਰਮ ਹੋਇਆ, ਬੰਦੇ ਮਾਰਤੇ। ਆਪਾਂ ਚੁੱਪ ਕਰਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ ਪੰਜਾਬ ਦੇ ਲੋਕੋ। ਆ ਚੜ੍ਹਿਆ ਤੁਰਿਆ ਆਉਂਦਾ ਭਗਵੰਤਾ ਚੜ੍ਹਿਆ, ਉਹ ਦਿੱਲੀ ਵਾਲਾ ਕੇਜਰੀਵਾਲ ਤੁਹਾਡੀਆਂ ਜ਼ਮੀਨਾਂ ਖੋਹਣ ਆ ਰਿਹਾ ਲੈਂਡ ਪੂਲਿੰਗ ਨੀਤੀ ਦੇ ਤਹਿਤ। ਰੋਜ਼ ਬਿਆਨ ਦਿੰਦਾ ਕਿ ਲੋਕਾਂ ਦੀ ਜ਼ਮੀਨ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਈ ਜਾਊਗੀ। ਆ ਵਾਲਿਓ ਪਿੰਡ ਆ ਸਮਰਾਲੇ ਕੋਲੇ, ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਤੈਨੂੰ ਪਿੰਡ ਬੁਲਾਉਣਾ, ਸਾਡੀ ਜ਼ਮੀਨ ਐਕਵਾਇਰ ਕਰਨ ਆ ਗਏ। ਐਸਡੀਐਮ ਆਇਆ ਪਿੰਡ, ਕੀ ਕਹਿੰਦਾ? ਤੁਹਾਡੀ 250 ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਲੋਕ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਭਗਵੰਤ ਕਹਿੰਦਾ, ਮੁੱਖ ਮੰਤਰੀ ਕਹਿੰਦਾ ਕਿ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਐਸਡੀਐਮ ਭਰਾਵੋ ਗਲਾਡਾ ਦੀ ਐਡੀ ਚਿੱਠੀ ਕੱਢ ਕੇ ਖੜ੍ਹ ਜਾਂਦਾ ਹੈ, ਕਹਿੰਦਾ ਚਿੱਠੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ ਚਿੱਠੀ ਦੇ ਵਿੱਚ ਵੀ ਜਦੋਂ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਹੈ, ਤੁਹਾਡੀ ਸਹਿਮਤੀ ਦੀ ਲੋੜ ਹੈ। ਕਹਿੰਦਾ ਬਾਈ ਸਾਡੀ ਸਾਰੀ ਜ਼ਮੀਨ ਦੇ ਉੱਤੇ ਸਰਕਾਰ ਨੇ ਪਾਬੰਦੀ ਲਾਤੀ, ਅਸੀਂ ਨਾ ਲੈ ਸਕਦੇ ਹਾਂ, ਨਾ ਵੇਚ ਸਕਦੇ ਹਾਂ, ਨਾ ਇਹ ਤੇ ਕੋਈ ਲੋਨ ਲੈ ਸਕਦੇ ਹਾਂ, ਨਾ ਕੋਈ ਲਿਮਟ ਬਣਾ ਸਕਦੇ ਹਾਂ। ਬੰਨ੍ਹ ਲਏ ਲੋਕਾਂ ਦੇ ਹੱਥ। ਲੱਖਾਂ ਏਕੜ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਜਾਣੀ ਆ, ਲੱਖਾਂ ਏਕੜ ਪੰਜਾਬ ਦੇ ਵਿੱਚ। ਕਦੋਂ ਉੱਠੋਗੇ ਯਾਰ?
ਹੁਣ ਤਾਂ ਜਮਾਂ ਸਾਹ ਜਿਹੜਾ ਤੁਹਾਡੇ ਉਹ ਨੱਕ 'ਚ ਆ ਗਿਆ। ਆਪਾਂ ਹਲੇ ਵੀ ਬੈਠੇ ਆਂ। ਇੱਕ ਗੱਲ ਮੇਰੀ ਯਾਦ ਰੱਖਿਓ ਜੀ, ਐਈਂ ਬੈਠੇ ਰਹੇ ਨਾ, ਨਾ ਬੋਲੇ, ਤਾਂ ਸਾਨੂੰ ਘਰਾਂ ਚੋਂ ਕੱਢ ਕੇ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ। ਆਹ 11 ਤਰੀਕ ਨੂੰ, 11 ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ ਹੈ। ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ 10 ਸਾਲ ਦੇ 20%। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? 12%। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? 2% ਤੋਂ 7%। ਸਿੱਖਾਂ ਦੀ ਵੱਧਦੀ ਨਹੀਂ, ਘਟਦੀ ਹੈ। ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਯਾਰ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਤੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। 2.5 ਕਰੋੜ ਆਬਾਦੀ ਸੀ ਪੰਜਾਬ ਦੀ, 2.5 ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ 3.5 ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ, ਕਿੱਥੋਂ ਆਇਆ ਹੈ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਮਰਾਠੇ ਲੋਕ ਆਪਣੀ ਬੋਲੀ, ਆਪਣੇ ਵਿਰਸੇ ਲਈ ਲੜ ਰਹੇ ਆ, ਇੱਥੇ ਗੁਜਰਾਤੀ ਲੋਕ ਲੜ ਰਹੇ ਆ, ਦੱਖਣੀ ਲੋਕ ਲੜ ਰਹੇ ਆ, ਬੰਗਾਲੀ ਲੋਕ ਲੜ ਰਹੇ ਆ, ਪਰ ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈ। ਕੋਈ ਕੰਮ ਕਰਨ ਆਉਂਦਾ, ਜੀ ਸਦਕੇ ਪੰਜਾਬ 'ਚ ਕੰਮ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ। ਕੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈ, ਐਗਰੀਕਲਚਰ ਲੈਂਡ ਜਿਹਨੂੰ ਆਪਾਂ ਕਹਿੰਦੇ ਆ, ਕੀ ਇਹਨੂੰ ਬਾਹਰਲਾ ਬੰਦਾ ਕੋਈ ਆ ਕੇ ਖਰੀਦ ਨਾ ਸਕੇ, ਕਾਨੂੰਨ ਨਹੀਂ ਬਣਨਾ ਚਾਹੀਦਾ? ਬਣਨਾ ਚਾਹੀਦਾ ਕਿ ਨਹੀਂ? ਹੱਥ ਖੜੇ ਕਰਕੇ ਦੱਸ ਦਿਓ, ਬਣਨਾ ਚਾਹੀਦਾ? ਕੋਈ ਬਾਹਰਲਾ ਬੰਦਾ ਇੱਥੇ ਆ ਕੇ ਨੌਕਰੀ ਨਾ ਲਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀਆਂ ਤੋਂ, ਕੀ ਇਹ ਕਾਨੂੰਨ ਬਣਨਾ ਚਾਹੀਦਾ ਹੈ? ਆਪਾਂ ਹਿਮਾਚਲ ਚਲੇ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਕੋਈ ਨੌਕਰੀ ਲੈ ਸਕਦੇ ਆ। ਇਹੀ ਕਾਨੂੰਨ ਨਾਗਾਲੈਂਡ ਦਾ, ਇਹੀ ਰਾਜਸਥਾਨ ਦਾ, ਇਹੀ ਉੱਤਰਾਖੰਡ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ ਬਾਈ? ਆ ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ, ਦੱਸੋ?
ਇਹਦਾ ਹੁਣ ਇਸ ਕਰਕੇ ਡਰਦੇ ਆ ਵੀ ਗਾਹਾਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਹਰਾ ਦੇਣਗੇ, ਤਾਂ ਮਾੜੀ ਮੋਟੀ ਸੁਣ ਲੈਂਦੇ ਆ। ਜੇ ਸਾਨੂੰ ਘਟਾ ਹੀ ਦਿੱਤਾ, ਇਹ ਸਾਜ਼ਿਸ਼ ਆ ਬੜੀ ਡੂੰਘੀ ਤੇ ਬੜੀ ਖਤਰਨਾਕ, ਇਹ ਆਮ ਗੱਲ ਨਹੀਂ ਹੈਗੀ। ਸਮਝੋ ਇਹਨਾਂ ਗੱਲਾਂ ਨੂੰ। ਤੁਹਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਪੈਣੀਆਂ, ਤੁਹਾਡੇ ਨੌਜਵਾਨੀ ਨੂੰ ਚਿੱਟੇ ਨਾਲ ਮਾਰ ਦੇਣਾ। ਆਪਾਂ ਪਾਣੀਆਂ ਵਾਲੇ ਮੁੱਦੇ ਤੇ ਵੀ ਨਹੀਂ ਉੱਠੇ। ਇੱਥੇ ਹੁਣ ਬਾਈ ਆਇਆ ਤਲਵੰਡੀ ਵਾਲੇ, ਉਹਦੇ ਵੀ ਆਏ ਸੀਗੇ ਕਮਾਲੂ ਪਿੰਡ। ਹੁਣ ਜਿੰਨਾ ਜਿੰਨਾ ਦੇ ਫੈਕਟਰੀਆਂ ਲੱਗ ਰਹੀਆਂ, ਕੋਈ ਸੀਮੈਂਟ ਫੈਕਟਰੀ ਆ, ਕੋਈ ਆਪਣੀ ਟਾਇਰ ਫੂਕਣ ਵਾਲੀ ਫੈਕਟਰੀ ਆ, ਉਹ ਗੈਸ ਪਾਈਪਲਾਈਨ ਪੈ ਰਹੀ ਹੈ, ਉਹ ਸਾਰੇ ਉੱਠੇ ਫਿਰਦੇ ਆ, ਸਾਨੂੰ ਬਚਾਓ ਬਾਈ, ਸਾਨੂੰ ਬਚਾਓ, ਸਾਡੇ ਫੈਕਟਰੀ ਲੱਗ ਗਈ, ਸਾਡਾ ਪਾਣੀ ਜ਼ਹਿਰ ਵਾਲਾ ਬਣ ਗਿਆ। ਜਿੱਦੇ ਲੁਧਿਆਣੇ ਖੜੇ ਅਸੀਂ ਆਵਾਜ਼ਾਂ ਮਾਰਦੇ ਸੀ, ਹਾਕਾਂ ਮਾਰਦੇ ਵੀ ਆਓ ਪੰਜਾਬ ਦੇ ਲੋਕੋ ਉੱਠੋ, ਤੁਹਾਡੇ ਦਰਿਆ ਜ਼ਹਿਰੀਲੇ ਕਰਤੇ, ਤੁਹਾਨੂੰ ਮਾਰਤਾ ਪਾਣੀਆਂ 'ਚ ਕੈਮੀਕਲ ਪਾ ਕੇ। ਉਹਦੇ ਆਪਾਂ ਘਰੇ ਬੈਠੇ ਰਹੇ। ਉਹ ਇੱਕ ਪਿੰਡ ਸਾਨੂੰ ਪੁਲਿਸ ਘੇਰਦੀ ਐ, ਸ਼ੀਸ਼ੇ ਭੰਨ ਕੇ ਚੱਕਦੀ ਐ, ਲੋਕ ਖੜ ਕੇ ਬਨੇ ਰਹੇ ਤਮਾਸ਼ਾ ਦੇਖਦੇ ਆ। ਹੱਦ ਹੋ ਗਈ ਯਾਰ। ਉਹ ਅਸੀਂ ਵੋਟਾਂ ਲੈ ਲਈਆਂ ਹੋਣਗੀਆਂ ਪੰਜਾਬ ਤੋਂ, ਅਸੀਂ ਬੀਕਾਨੇਰ ਕੀ ਕਰਨ ਗਏ, ਗੰਗਾਨਗਰ ਕੀ ਕਰਨ ਗਏ, ਉਹਨਾਂ ਪਿੰਡਾਂ 'ਚ ਕਿਉਂ ਗਏ? ਓਏ ਉੱਥੇ 80-80% ਲੋਕ ਕਾਲਾ ਪੀਲੀਆ, ਕੈਂਸਰ, ਜਿਉਂਦੇ ਜਵਾਕ ਅਪਾਹਜ ਨੇ। ਅਮਿਤੋਜ ਬੈਠਾ, ਮੈਂ ਬੈਠਿਆ। ਅਸੀਂ ਧਰਾਂਗ ਵਾਲਾ, ਤੇਜਾ ਰਹੇਲਾ, ਭੈਣੀ ਪਿੰਡਾਂ 'ਚ ਗਏ, 18 ਬੱਚੇ ਪੈਦਾ ਹੋਏ ਸਾਲ 'ਚ, 13 ਬੱਚੇ ਅਪਾਹਜ ਪੈਦਾ ਹੋਏ ਆ। ਸਾਰੇ ਪੰਜਾਬ ਦੀ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੈ, ਤੁਹਾਡੇ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੈ, ਤੁਹਾਡੀ ਹਵਾ ਦੂਸ਼ਿਤ ਹੋ ਚੁੱਕੀ ਹੈ, ਤੁਹਾਡੇ ਬੱਚੇ ਬਿਮਾਰੀਆਂ ਨਾਲ ਮਰਨ ਲੱਗ ਗਏ, ਤੁਹਾਡੇ ਬੱਚੇ ਪੈਦਾ ਹੋਣੋਂ ਹਟ ਗਏ। 7000 ਪੰਜਾਬ ਦੇ ਵਿੱਚ IVF centre ਹੈ, ਜਿੱਥੇ ਟੀਕਿਆਂ ਨਾਲ ਆਪਾਂ ਜਵਾਕ ਲੈਣ ਲੱਗ ਗਏ। ਸਾਨੂੰ ਕੋਈ ਰਾਹ ਨਜ਼ਰ ਆਉਂਦਾ ਬਚਣ ਦਾ? ਅਸੀਂ ਫੇਰ ਵੀ ਬੈਠੇ ਆ ਵੀ ਆਪਾਂ ਕੀ ਲੈਣਾ ਹੈ? ਸਾਨੂੰ ਕੀ ਹੈ? ਜਿੱਦੇ ਤੁਹਾਡੇ ਇਹ ਅੱਗ ਘਰਾਂ 'ਚ ਆ ਗਈ, ਆਉਣਾ ਹੈ। ਮੇਰੀ ਗੱਲ ਯਾਦ ਰੱਖੋ, ਜਿਹੜੀ ਅੱਗ ਚਾਰ ਚੁਫੇਰੇ ਪੰਜਾਬ ਦੇ ਲਟ ਲਟ ਬਲ ਰਹੀ ਹੈ, ਇਹਨੇ ਸਾਰਾ ਪੰਜਾਬ ਸਾੜ ਕੇ ਸੁਆਹ ਕਰ ਦੇਣਾ ਪੰਜਾਬੀਓ, ਜੇ ਤੁਸੀਂ ਨਾ ਉੱਠੇ ਤਾਂ।